ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਪਹਿਲਾਂ ਤਾਂ ਜੀ ਸਾਰੀ ਵੀਡੀਓ ਬਣ ਗਈ ਆ, ਫਿਰ ਉਸ ਤੋਂ ਬਾਅਦ ਮੈਂ ਮੂਰਲਾ ਪੋਰਸ਼ਨ ਲਗਾ ਰਹੀ ਹਾਂ। ਮਹਿਕ ਵੀਰਾ ਵਿਚਾਰਾ ਲੱਗਿਆ ਹੋਇਆ ਜੀ ਮੋਟਰ ਸੈੱਟ ਕਰਨ, ਉਹ ਥੋੜਾ ਜਿਹਾ ਬਲੌਗ ਐਡ ਕਰਦੇ ਹਾਂ ਆਪਾਂ ਤੁਹਾਡੇ ਨਾਲ। ਤੇ ਪਿੱਛੇ ਆਹ ਘਰ ਦੀ ਰੂਪਰੇਖਾ ਤੇ ਹੋ ਰਹੀ ਹੈ ਜੀ ਨਾਲ ਦੀ ਨਾਲ ਤਿਆਰ। ਓਕੇ, ਤੇ ਬਾਕੀ ਤੁਹਾਡੇ ਸਾਰਿਆਂ ਦੀ ਦੁਆਵਾਂ ਦੀ ਲੋੜ ਹੈ ਤਾਂ ਕਿ ਚਾਚੇ ਨਾਲ ਦਾ ਘਰ ਛੇਤੀ ਤੋਂ ਛੇਤੀ ਬਣ ਸਕੇ। ਚਾਚੇ ਨਾਲ ਦਾ ਕਿਆ, ਸਾਡਾ ਵੀ ਘਰ ਹੀ ਇਹ ਵਿੱਚ ਆ। ਸੋ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਨੂੰ ਜਰੂਰ ਛੇਤੀ ਤੋਂ ਛੇਤੀ ਲਾਈਕ ਕਰੋ। ਉੱਥੇ ਵੀ ਅਸੀਂ ਮਿਹਨਤ ਕਰਦੇ ਰਹਿੰਦੇ ਹਾਂ ਤਾਂ ਕਿ ਸਾਨੂੰ ਹੋਰ ਲੱਗੇ ਪਤਾ ਵੀ ਹਾਂ ਮਿਹਨਤ ਦੀ ਜ਼ਿਆਦਾ ਲੋੜ ਹੈਗੀ ਆ, ਕਿੰਨੀ ਕੁ ਹੈਗੀ ਆ। ਚਲੋ ਜੀ, ਫਿਰ ਹੁਣ ਆਪਾਂ ਕਰਦੇ ਬਲੌਗ ਨੂੰ। ਹੁਣ ਕਿਆ ਹੋਇਆ, ਚਾਚੀ ਜੀ ਨੇ ਸਾਰਾ ਸਮਾਨ ਇੱਧਰ ਸ਼ਿਫਟ ਕਰ ਲਿਆ ਤੇ ਚੱਲਦੇ ਅੰਦਰ। ਤੇ ਇੱਧਰ ਵੀਰ ਗੱਠੇ ਚੀਰ ਸਾਡਾ ਲੱਗਿਆ ਹੋਇਆ ਟੁੱਲੂ ਪੰਪ ਨੂੰ ਸੈੱਟ ਕਰਨ। ਟੈਂ ਟੈਂ ਟੈਂ। ਦੇਖੀ ਗਰਮੀ ਆ, ਗਰਮੀ ਹੋਇਆ ਪਿਆ ਮੇਰਾ ਵੀਰ। ਹਾਏ ਲੈ, ਪਹਿਲਾਂ ਮੇਰੀ ਗੱਲ ਸੁਣ ਲੈ, ਮੂੰਹ ਪੋਚ।
ਉਹ ਗਰਮੀ ਆਈ ਜਾਣੀ।
ਪੋਚ ਤਾਂ ਸਹੀ। ਇਹ ਤਾਂ ਆਉਣੀ ਆ, ਮੈਨੂੰ ਪਤਾ ਹੈ। ਕਿੰਨਾ ਕੁ ਰਹਿ ਗਿਆ?
ਬਸ ਤਾਰਾਂ ਜੋੜ ਕੇ ਕਨੈਕਸ਼ਨ ਹੀ ਕਰਦੇ। ਹੁਣ ਕਾਲੀ ਜੇਪੀ ਹੈ ਨਹੀਂ, ਚਿੱਟੀ ਲਾ ਦੂੰ।
ਚਲ ਕੋਈ ਨਹੀਂ, ਪਹਿਲਾਂ ਤੂੰ ਇੰਨਾ ਦੇਖ ਵੀ ਚੱਲਦਾ ਕੰਮ। ਦੇਖ ਇਹਨੂੰ ਲਾ ਕੇ ਪਾਣੀ ਚੱਕੂਗਾ ਫਿਰ ਇਹ। ਮੈਂ ਕਿ ਤੈਨੂੰ ਯਾਦ ਹੈ ਇਹ ਪੁਰਾਣਾ ਚਵੱਚਾ ਇਹ
ਮੈਂ ਤਾਂ ਕਿੰਨਾ ਕੁ ਲੱਗਣਾ।
ਕਿੰਨਾ ਕੁ ਲੱਗਦਾ ਦੇਖ ਲੈ। ਪਹਿਲਾਂ ਇਹਨੂੰ ਡਰਦੇ ਹੁੰਦੇ ਤੇ ਵਿੱਚ ਬੈਠਣ ਤੇ, ਹੁਣ ਕਿੰਨਾ ਕੁ ਲੱਗਦਾ ਇਹ।
ਥੋੜਾ ਹੀ ਛੋਟਾ ਕਰਿਆ ਮੈਂ ਕਹਿੰਦਾ।
ਮੈਨੂੰ ਵੀ ਲੱਗ ਰਿਹਾ ਥੋੜਾ ਜਿਹਾ, ਬਟ ਉਹ ਹੈ।
ਉਹ ਉੱਥੇ ਤੱਕ।
ਚੱਲ ਤੂੰ ਆਹ ਦੇਖ ਟੁੱਲੂ ਪੰਪ ਚਲਾ ਕੇ ਕਿਆ ਬਣਦਾ ਇਹਦਾ। ਕਮਾਲਾ ਚੇਪੀ।
ਉਹ ਪਲੱਗ ਲਾ ਲਾ ਉਹਦੇ।
ਕਿੱਥੇ? ਅੱਛਾ ਉਹ ਹਾਂ, ਉਧਰ ਨੂੰ ਘੁਮਾ। ਅੰਨੀ ਦੂਰ ਚਲ ਜੂਗਾ।
ਨਾ ਨਾ, ਦੂਆ ਪਲੱਗ ਪਿਆ ਉਹ ਰੇ।
ਅੱਛਾ, ਐਕਸਟੈਂਸ਼ਨ ਬੋਰਡ ਕਹਿੰਦਾ ਲਾਉਣ ਨੂੰ। ਪਹਿਲਾਂ ਤੈਨੂੰ ਖੋਲਾਂ ਮੈਂ। ਲਗਾ ਦਵਾਂ ਇਹਨੂੰ ਪਿੱਛੇ ਵਾਲ ਤਾਰ। ਵੀਰ ਉਹ ਦੂਰ ਬਹੁਤ ਆ, ਤੂੰ ਜਾ ਚੜ ਕੇ ਬੱਜੂ।
ਬਚਾ ਕੇ, ਵਾਹਿਗੁਰੂ ਦਾ ਨਾਮ ਲੈ ਕੇ। ਸਵਿਚ ਤਾਂ ਔਨ ਆ।
ਨਹੀਂ ਹੈ।
ਫਿਰ ਇਹਨੇ ਚੱਕਿਆ ਕਾਤੇ? ਅੱਛਾ, ਇੱਧਰ ਤੇ ਬੰਦ ਆ ਨਾ, ਉਹਨੇ ਆਪਾਂ ਨੇ ਉਹੀ ਨਹੀਂ ਲਾਇਆ, ਪਲੱਗ ਨਹੀਂ ਲਾਇਆ।
ਲਾਇਆ। ਪਾਸੇ ਹੋ, ਕੁਝ ਵੀ ਹੋ ਸਕਦਾ।
ਅੱਛਾ, ਉਹ ਟੂਟੀ ਨਾਲ ਇੱਧਰ ਨੂੰ ਘੁਮਾ ਕੇ। ਚਾਚੀ ਰੁਕ ਜਾ, ਰੁਕ ਜਾ। ਹਾਂ।
ਮੇਰੀ ਹਾਲਤ ਬਹੁਤ ਖਰਾਬ ਹੈ। ਪਤਾ ਨਹੀਂ ਮੈਂ
ਲਗਾ।
ਚੱਲੀ ਦੇਖੀ।
ਚੱਲਿਆ ਹੀ ਨਹੀਂ।
ਮੇਰੀ ਗੱਲ ਸੁਣ, ਪਹਿਲਾਂ ਆਪਣੇ ਕੋਲ ਉਹ ਹੈਗਾ ਟੈਸਟ ਪਿੰਨ ਨਾਲ ਚੈੱਕ ਕਰ ਵੀ ਉਹਦੇ ਵਿੱਚ ਉਹ ਕਰੰਟ ਆਉਂਦਾ ਕਿ ਨਹੀਂ।
ਨਹੀਂ, ਨਹੀਂ, ਨਹੀਂ ਰਹਿੰਦੀ। ਉਹ ਟੂਟੀਆਂ ਨਹੀਂ ਆਈ ਹੋਣੀ, ਸੱਤੇ ਨੇ ਛੱਡੀਓ ਨਹੀਂ ਹੋਣੀ।
ਹਾਂ, ਮੋਟਰ ਨਹੀਂ ਨਾ ਚੱਲਦੀ ਚਾਚੀ, ਮੋਟਰ ਦਾ ਪਤਾ ਲੱਗ ਜਵੇ।
ਟੁੱਟੀ ਮੋਟਰ ਤੋਂ ਚੱਲੇ।
ਇਹ ਹਾਂ, ਪਲੱਗ ਨਾ ਖਰਾਬ ਹੋਵੇ, ਮੈਂ ਕਿਹਾ।
ਮੈਂ ਉਹੀ ਕਹਿੰਦੀ ਆ ਵੀ ਇੱਕ ਵਾਰੀ ਉਹਦੇ 'ਚ ਚੈੱਕ ਕਰ ਵੀ ਉਹਦੇ 'ਚ ਅਰਥ ਆਉਂਦਾ ਤੇਰਾ।
ਨਹੀਂ, ਨਹੀਂ, ਮੈਨੂੰ ਨਹੀਂ ਪਤਾ,
ਆ ਚੱਲਦਾ, ਚੱਲਦਾ ਕਿ ਨਹੀਂ?
ਮੈਨੂੰ ਨਹੀਂ ਪਤਾ ਹੈ।
ਇਹਦੇ ਵਿੱਚ ਲਾ ਕੇ ਦੇਖ ਲਾ। ਨਹੀਂ, ਟੈਸਟ ਪਿੰਨ ਹੈ ਹੀ ਨਹੀਂ। ਅੱਛਾ, ਟੈਸਟ ਪਿੰਨ ਨਾਲ ਸੌਖਾ ਹੋ ਜਾਣਾ ਤਾਂ ਵੀਰੇ।
ਇੱਥੇ ਬਿਨਾਂ ਰਹਿ ਦੂਗਾ।
ਨਹੀਂ,
ਆਪਣਾ ਡਸਟਬਿਨ ਬਣਿਆ ਪਿਆ।
ਸਮਾਨ ਇੱਧਰ ਉੱਧਰ ਹੋਇਆ ਵਾ ਨਾ, ਤਾਂ ਪਤਾ ਨਹੀਂ ਲੱਗਦਾ।
ਇਹ ਕਹਿੰਦੀ ਆਪਣਾ ਹੀ ਡਸਟਬਿਨ ਬਣਿਆ ਪਿਆ।
ਚੱਲ ਕੋਈ ਨਹੀਂ, ਆ ਇਹਦੇ ਪਰ ਟਰਾਈ ਕਰਕੇ ਦੇਖ, ਵਾਹਿਗੁਰੂ ਕਰਕੇ ਚੱਲ ਪਵੇ। ਲਾਈਟ ਵੀ ਗਈ ਵੀ ਤੀ।
ਏਦਾਂ ਤੈਨੂੰ ਉਹ ਸੁਣਦਾ ਨਹੀਂ।
ਉਹ ਵੀ ਤਾਂ ਲੱਗਿਆ ਵਾ ਉਧਰ।
ਐਡਾ ਉਹ ਲੱਗਿਆ ਵਾ। ਮੈਂ ਕਿਹਾ ਬਚਾ ਕੇ ਲਾਈ ਆ, ਲੋਹਾ ਲਾਹਾ ਜਾ ਇੱਥੇ।
ਹਾਂ, ਮੈਂ ਕਿਹਾ ਪਹਿਲਾਂ ਸਵਿਚ ਬੰਦ ਕਰਕੇ ਫੇਰ ਲਗਾਈ ਉਹਨੂੰ ਪਹਿਲਾਂ।
ਠੀਕ ਆ।
ਵਾਹਿਗੁਰੂ।
ਲੋਹੇ ਤੇ ਖੜ ਕੇ ਲਾਉਣ ਲੱਗਾ।
ਜਾਓ, ਪਲਾਸਟਿਕ ਲੈ ਕੇ ਆਓ, ਪਲਾਸਟਿਕ ਪਰ ਖੜ ਜਾ।
ਕਿਆ ਲਿਆਵਾਂ? ਕਿਆ ਲਿਆਵਾਂ?
ਪਲਾਸਟਿਕ ਦਾ ਕਿਆ ਲਿਆਈਏ ਦੱਸ?
ਬੰਦ ਲੋਹਾ ਲੋਹਾ ਲੋਹਾ।
ਮਜ਼ਾਕ ਕਰਦਾ ਏ। ਤੂੰ ਸਵਿਚ ਬੰਦ ਕਰਕੇ ਲਗਾ ਬਸ, ਡਰ ਤਾਂ ਹੁੰਦਾ ਹੀ ਆ।
ਲੋਹੇ ਦਾ ਖੜਾ ਏ। ਟੂਟੀ ਆਏ ਜਾਵੇ, ਮੈਂ ਕਿਹਾ ਪਾਣੀ ਭਰ ਲਵਾਂ।
ਲਾਈਟ ਵੀ ਜਾਈ ਜਾਂਦੀ ਆਈ ਜਾਂਦੀ ਹੈ ਜੀ।
ਹੁਣ ਤਾਂ ਆ ਗਈ, ਉਹ ਨਾ ਛੱਡੀ ਨਹੀਂ ਹੋਣੀ ਮੈਂ ਕਿਹਾ। ਉੱਧਰ ਪਤਾ ਲੱਗਣਾ ਤਾਂ ਸਾਡੇ ਕਿੰਨੀ ਟੂਟੀ ਚੱਲਦੀ ਫਿਰ।
ਹਾਂ,
ਉਹ ਆ ਗਈ ਹੋਣੀ ਪੱਕਾ ਤੇਰਾ ਮੋਟਰ ਤੋਂ ਥੱਲੇ।
ਮੈਂ ਤਾਂ ਆਵਾਜ਼ਾਂ ਮਾਰਦੀ ਮਾਰਦੀ ਉਹ ਆ ਗਈ। ਲਾਈਟ ਤਾਂ ਹੈਗੀ ਆ। ਹਾਂ,
ਆਹ ਪੈਪ ਨਹੀਂ ਤੀ ਮੈਂ ਹਰਾ ਜਿਹਾ।
ਚਲ ਬਚਾ ਕੇ ਹੁਣ ਕਰ ਟਰਾਈ, ਵਾਹਿਗੁਰੂ ਕਰਕੇ ਹੁਣ ਹੋ ਜਾਵੇ।
ਬਚਾ ਕੇ।
ਵਾਹਿਗੁਰੂ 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 ਵਾਹਿਗੁਰੂ।
ਇੱਕ ਪਲੱਗ ਹਿਲਦਾ ਵੀ ਤਾਂ ਕਿਹੜਾ ਹਿਲਦਾ ਤਾਂ? ਸੁੱਚ ਕਿਹੜੀ ਹਿਲਦੀ ਤੀ ਟਰੱਕ ਤੇ ਚਲਾਉਂਦੇ ਤੇ?
ਕਿਹੜੀ?
ਆ ਮੇਰੇ ਯਾਦ ਆ ਗਈ।
ਮੜੀ ਮੋਟਰ ਦਾ ਮੂੰਹ ਚੱਕੀ ਉੱਪਰ ਨੂੰ।
ਉਹ ਮਾੜੀ ਜਿਹੀ ਘੁਮਾ ਕੇ।
ਵੀਰੇ, ਉਹਦੇ ਚ ਗੁਰਰ ਦੀ ਤਾਂ ਆਵਾਜ਼ ਆਉਣੀ ਚਾਹੀਦੀ ਆ।
ਮੈਨੂੰ ਲੱਗਦੀ ਇਹ ਪਲੱਗ ਹਿਲਦਾ ਤਾਂ ਮੈਂ ਕਿ ਇੱਕ ਹੁਣ ਆਏ ਨਹੀਂ ਪਤਾ ਜੇ ਤੂੰ ਇਹ ਟਰੱਕ ਕੇ ਚਲਾਉਂਦਾ ਤਾਂ।
ਉਹ ਤਾਂ ਅੰਦਰ ਪਿਆ।
ਅੱਛਾ, ਉਹ ਨਹੀਂ ਹੈਗਾ ਫਿਰ।
ਹੂੰ।
ਪਹਿਲੇ ਤੂੰ ਇਹ ਸ਼ੋਰ ਕਰ ਵੀ ਇਹ ਦੋਹੇ ਚੱਲਦੇ ਆ।
ਚਲਾ ਕੇ ਦੇਖੀਏ।
ਹੋਰ ਲਿਆ ਪਹਿਲਾਂ, ਦੇਖ ਵੀ ਹਾਂ ਉਹ ਚੱਲ ਰਹੇ ਆ। ਦੇਖਦੇ ਆ ਹੁਣ ਇਹਨੂੰ ਚਲਾ ਕੇ, ਪਤਾ ਨਹੀਂ ਕਾਹਤੇ ਨਹੀਂ ਚੱਲ ਰਹੀ ਇਹ। I think extension board the problem ਹੈ ਜੀ।
ਹਾਂ, ਉਹ ਚੱਲ
ਲਿਆ ਵੀਰ ਲਿਆ। ਹੁਣ ਲੱਗਿਆ ਹੋਇਆ ਜੀ ਕੱਢਣ। ਹਾਂ, ਪਹਿਲਾਂ ਲਗਾ ਕੇ ਦੇਖ। ਉਹਦੀ ਤਾਰ ਤਾਂ ਲਾਈ ਵੀ ਨਹੀਂ ਕਾਲੀ, ਦੋਹੇ ਲਾ ਲੀਆਂ।
ਚੱਲਦਾ।
ਚੱਲਦਾ ਏ ਫਿਰ ਤੇਰੀ ਉਹਦੇ ਵਿੱਚ ਫਾਲਟ ਆ ਮੇਰੇ ਖਿਆਲ ਚ, ਜਿਹੜਾ ਤਾਂ ਉਹ ਜੋੜ ਲਾਇਆ। ਇਹ ਵੀ ਕਰ ਚੈੱਕ। ਫੋਨ ਚਾਚੀ ਚਾਰਜ ਲੱਗਦੇ ਆ।
ਮੋਟਰ ਰਹਿਣ ਦੇ, ਮੈਂ ਕਿਹਾ ਮੋਟਰ ਕੱਲ ਨੂੰ ਦਿਖਾ ਲਿਓ। ਮੋਟਰ ਤਾਂ ਇਹਨਾਂ ਦੇ ਨਹੀਂ ਹੈਗੀ ਸੱਚੋ ਉੱਥੇ ਹੈ।
ਮੈਂ ਕਿਹਾ ਤੇਰਾ ਉਹੀ ਜੋੜ ਲੱਗਣਾ, ਉਹਨੂੰ ਲਵਾ ਲਈ।
ਮੈਂ ਕਿਹਾ ਮੋਟਰ ਤਾਂ ਇਹਨਾਂ ਦਾ ਹੀ ਪੰਪ ਪਿਆ ਹੋਵੇ ਕਿਤੇ।
ਹੈ। ਪਤਾ ਨਹੀਂ, ਉੱਧਰ ਦੇਖੀ ਗਈ।
ਹਾਂ, ਕਹਿੰਦੇ ਤੇ ਕਹਿੰਦੇ ਸਾਡੇ ਨਹੀਂ ਹੈਗਾ।
ਉਹੀ ਲਗਾ ਲਓ ਫਿਰ, ਤੁਸੀਂ ਚੱਕ ਕੇ ਪਾਣੀ ਓ ਭਰਨਾ ਹੈ।
ਅੱਜ ਭਰ ਲਈਏ, ਕੱਲ ਨੂੰ ਫਿਰ ਸੈੱਟ ਜਿਹਾ ਹੋ ਜਾਣਾ।
ਹਾਂ,
ਅੱਗੇ ਵਾਲਾ ਹੀ ਕੰਮ ਹੈ।
ਮੰਨ ਗਈ ਮੈਂ।
ਚੱਲ ਬੰਦ ਦੇਖਾਂ, ਚੱਲ ਬੰਦ।
ਲੈ ਲਓ ਜੀ, ਸੁੱਚੇ ਨਹੀਂ ਤੀ ਦੱਬੀ ਅਸੀਂ। ਕਰ ਲੋ ਘੀ ਨੂੰ ਭਾਂਡਾ। ਹੁਣ ਤੂੰ ਚੈੱਕ ਕਰ ਫਿਰ।
ਲੈ ਕਾਲੂ ਨੇ ਵੀ ਘਰ ਲੱਭੇ ਪਿਆ।
ਦੋਹੇ ਚੱਲਦੇ।
ਉਹ ਆਹ ਗੁਰਰ ਦੀ ਆਵਾਜ਼ ਆਉਂਦੀ ਆ। ਅੱਛਾ, ਉੱਤੇ ਤਾਂ ਕੁਛ ਲਾਇਆ ਹੀ ਨਹੀਂ ਹਲੇ।
ਨਹੀਂ ਆਉਂਦੀ।
ਸਾਨੂੰ ਗਰਮੀ ਨਹੀਂ ਬੰਦਗਾਇਆ ਵਾ ਚਾਚੀ,
ਸਾਰੇ ਹੀ ਹਿੱਲ ਗਏ। ਅਸੀਂ ਤਾਂ ਹਿੱਲੇ ਵੇ ਤੇ ਤੂੰ ਵੀ ਨਾਲ ਹਿੱਲ ਗਈ।
ਪਲੱਗ ਲਾਇਆ ਨਹੀਂ ਹੈਗਾ। ਨਹੀਂ, ਉਹ ਮੈਨੂੰ ਐਂ ਲੱਗੀ ਜਾਂਦਾ ਵੀ ਤੇਰੇ ਜੋੜ ਨਹੀਂ ਸਹੀ ਲੱਗਿਆ ਵਾ।
ਉੜੂ ਤੇ ਦੇਖ ਲੈ।
ਮੈਂ ਤੈਨੂੰ ਦੱਸਦੇ, ਇੱਥੇ ਤੇ ਕੋਈ ਪ੍ਰੋਬਲਮ ਨਹੀਂ, ਜਿਹੜੀ ਤਾਂ ਇੱਥੇ ਤੇ ਲਾਇਆ, ਇੱਥੇ ਤੇ ਫਾਲਟ ਪਿਆ ਹੋਣਾ ਉਹਦਾ।
ਉਹ ਤਾਂ ਸਹੀ ਹੈ।
ਤੇ ਉਹ ਸਹੀ ਆ। ਚੱਲ ਕਰ ਲਾ ਚੈੱਕ ਫਿਰ, ਮੈਂ ਜਨੂੰ ਪਾਣੀ ਲਿਆਵਾ। ਹਾਂ ਵੀਰ, ਚੱਲੀ ਕਿ ਨਹੀਂ ਹੈ?
ਚੱਲਦਾ ਉਹ ਆਪਾਂ ਨੇ ਨਾ ਪਿੱਛੇ ਉਹ ਕਰੇ ਪਿਆ ਤਾ, ਪੱਖੇ ਨਹੀਂ ਘੁੰਮਦਾ ਤਾ।
ਅੱਛਾ, ਹੁਣ ਦੇਖੀ ਤਾਂ ਚਲਾ ਕੇ ਇੱਕ ਵਾਰੀ ਵਾਹਿਗੁਰੂ ਦਾ ਨਾਮ ਲੈ ਕੇ।
ਚੱਲ ਪਈ।
ਟੂਟੀ ਨਹੀਂ ਆਈ ਹੈ ਨਾ?
ਟੁੱਟੀ ਨਹੀਂ, ਮੋਟਰ ਤੇ ਚੱਲ ਪਈ।
ਪਾਣੀ ਦਾ ਔਖਾ। ਹਾਂ, very good, that's like my ਭਾਉ।
ਉਹਰੇ ਪਿੱਛੇ ਜਿਹੜਾ ਪੱਖਾ ਹੈ, ਉਹ ਪੱਖੇ 'ਚ ਉਹ
ਹਾਂ, ਅੱਛਾ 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 ਅੱਛਾ, ਠੀਕ ਆ, ਕੂੜਾ ਕਰਕਟ ਜਾ।
ਨਾ ਨਾ, ਪਿੱਛੇ ਮੋਟਰ ਦੇ ਗੇੜੇ ਘੁੰਮ ਕੇ ਬੈਕ ਸੱਤੇ ਕੋਲੇ, ਸੱਤੇ ਕੋਲ।
ਠੀਕ, ਚੱਲ ਪਈ ਜੀ, ਚੱਲ ਪਈ, ਚੱਲ ਪਈ, ਹੁਣ ਚੱਲ ਪਈ।
ਅੱਛਾ। ਜਿਹੜੀ ਉਹਦੀ ਮੋਟਰ, ਉਹਦੀ ਗੇੜੇ ਪੁੱਠੇ ਹੋ ਗਏ ਤੇ ਉਹਦੇ।
ਲਓ ਜੀ, ਅਸੀਂ ਜਾ ਰਹੇ ਹਾਂ ਪੁਰਾਣੇ ਘਰ ਨੂੰ। ਠੀਕ ਆ ਵੀਰ, ਕੋਈ ਕੰਮ ਤਾਂ ਮੈਂ ਕਿਹਾ ਵੀ ਮੈਂ ਵੀ ਚੱਲਦੀ ਤੇਰੇ ਨਾਲ। ਜਿੰਨੇ ਵੀ ਮਿਸਤਰੀ ਸਾਰੇ ਜਾਣੇ ਆਪਣੇ ਆਪਣੇ ਜਾ ਰਹੇ ਆ ਘਰ ਨੂੰ, ਕਿਉਂਕਿ ਹੁਣ ਈਵਨਿੰਗ ਟਾਈਮ ਹੋ ਗਿਆ।
ਉਹਨੇ ਰੱਖਤੀ ਮਸ਼ੀਨ।
ਉਹ ਟੂਟੀ ਤਾਂ ਦੇਖ ਕਿੱਥੇ ਆਣੀ ਆ,
ਉਹ ਤਾਂ ਖਾਲੀ ਕਰ ਗਈ।
ਉੱਥੇ ਆਣੀ ਆ ਨਾ ਟੂਟੀ, ਵੈਸੇ ਆਉਣੀ ਤਾਂ ਉੱਥੇ ਹੀ ਆ।
ਕਿਆ ਜੀ? ਟੁੱਟੀ ਉੱਤੇ ਗੇੜੀ ਪੁੱਠੇ ਹੋ ਗਿਆ ਉਹ ਪਿਛਲੀ ਮੋਟਰ ਦੇ।
Very good.
ਕੱਲ੍ਹ ਨੂੰ ਆਊਗੀ ਮੋਟਰ।
ਕੱਲ ਨੂੰ ਆਊਗੀ, ਠੀਕ ਹੈ, ਸਹੀ ਆ। ਨਲਕਾ ਤਾਂ ਪਾਣੀ ਚੱਲਦਾ ਹੀ ਆ।
ਕੁਛ ਨਹੀਂ ਕਰਦਾ।
ਆ ਪਾਣੀ ਲੀਕੇਜ ਕਿੱਥੇ ਦੀ ਹੋ ਰਿਹਾ ਆ? ਤੇਰੀ ਆ ਚੱਲਦੀ ਆ, ਕੱਢ ਦੇ ਉਹਨੂੰ।
ਖਾਲੀ ਕਰਨੀ ਹੈ।
ਕਿਉਂ ਉਧਰ ਰੱਖਣੀ ਭਰ ਕੇ? ਸਹੀ ਆ, ਠੀਕ ਹੈ।
ਇਹ ਆ ਲੈਂਟਰ ਤੋੜਨਾ ਨਾ, ਕੱਲ੍ਹ ਨੂੰ ਆਉਣਾ।
ਚੱਲ, ਮੇਰਾ ਆਸ਼ੀਰਵਾਦ ਤੇਰੇ ਨਾਲ ਆ, ਤੂੰ ਤੋੜਦੀ। ਉਧਰ ਵੀਰਾ ਹੱਸਦਾ, ਮੈਂ ਕਿਹਾ ਮੇਰਾ ਆਸ਼ੀਰਵਾਦ ਤੇਰੇ ਨਾਲ ਆ, ਤੂੰ ਤੋੜਦੀ। ਦੇਖੋ ਜੀ ਹਾਲ, ਇੱਥੇ ਸੀ ਰਸੋਈ ਘਰ, ਨਹੀਂ ਇੱਥੇ ਸੀ ਰਸੋਈ ਘਰ, ਇੱਥੇ ਬਾਹਰ ਛੋਟੀ ਰਸੋਈ ਸੀ ਓਟੀਆ ਟਾਈਪ, ਤੇ ਉਧਰ ਕਮਰੇ ਸੀ, ਉਧਰ ਵੀ ਕਮਰੇ ਸੀ, ਤੇ ਆਹ ਸੀਗੀ ਸਾਡੀ ਬੈਠਕ। ਠੀਕ ਆ ਜੀ, ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਤੇ ਫਿਰ ਅਗਲਾ ਦਿਨ ਚੜ੍ਹ ਗਿਆ ਜੀ। ਠੀਕ ਹੈ, ਦੇਖੋ ਧੁੰਦ ਹੀ ਧੁੰਦ ਸਵੇਰੇ ਸਾਡੇ ਇੱਥੇ ਦੇ ਮੌਸਮ। ਠੀਕ ਹੈ, ਤੇ ਚੌਲਾਂ ਨੂੰ ਲੱਗ ਗਈ ਥੋੜੀ ਸੀ ਸੁਸਰੀ, ਤਾਂ ਇਸ ਕਰਕੇ ਇਹਨਾਂ ਨੂੰ ਕੱਢਤਾ ਬਾਹਰ, ਕਿਉਂਕਿ ਅਸੀਂ ਇਕੱਠੇ ਬਿਹਾਨੇ ਆ ਨਾ, ਸੋ that ਇਸ ਕਰਕੇ। ਟਰਾਲਾ ਵਗੈਰਾ ਖੜਾ ਜੀ ਇੱਧਰ, ਤੇ ਉਹ ਬੈਠੇ ਆ ਬੰਦੇ, ਸਰਬਜੀਤ ਚਾਚਾ, ਤਾਇਆ, ਬਾਪੂ ਜੀ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਹਲੇ ਹਲੇ ਕਿਉਂਕਿ ਹਲੇ ਸਵਾਰ ਕੇ ਨਹੀਂ ਨਾ ਸੂਰਜ ਨਿਕਲਿਆ, ਤੇ ਸੂਰਜ ਨਿਕਲਣ ਦੀ ਕੰਗਾਰ ਪਰ ਫੁੱਲ ਬਟਾ ਫੁੱਲ। ਦੇਖੋ ਹਲੇ ਹੁਣ ਹੈ ਨਹੀਂ ਸੀ। ਤੇ ਇੱਧਰ ਸ਼ਾਇਦ ਬੱਚਾ ਆਏ ਕਿਉਂ ਕਰਦਾ ਸੀ? ਆਏ ਨਾ ਕਾਪੀਸ਼। ਪਹਿਲਾਂ ਮੈਨੂੰ ਆਏਂ ਦੱਸ, ਜਿਹੜੀ ਤੇਰੀ ਆਹ ਸ਼ਰਟ ਆ ਕੌਣ ਲੈ ਕੇ ਆਇਆ? ਕੀਜ ਮੰਮਾ, ਮੰਮਾ, ਮੰਮਾ ਲੈ ਕੇ ਆਈ ਮੇਰੇ ਬੱਚੇ ਦੀ? ਅੱਛਾ ਉਹਨੇ, ਠੀਕ ਹੈ। ਤੇ ਚੂਰੀਆਂ ਕੌਣ ਲੈ ਕੇ ਆਇਆ? ਕੌਣ? ਨਾ।
ਵਾਓ ਜੀ ਵਾਓ। ਸੌਂ ਗਿਆ ਭਾਈ ਬੂਬਾ ਸਾਡਾ, ਸੌਂ ਗਿਆ। ਦੇਖੀ, ਅੱਖ ਖੋਲ ਕੇ ਦੇਖੂਗਾ ਨਾਲੇ ਹੁਣ। ਓ ਦੇਖੋ ਜੀ। ਬੱਬੂ, ਫਲਾਈਂਗ ਕਿਸ ਕਰ ਦੇ ਇੱਕ ਪਲੀਜ਼। ਨਾ। ਫਲਾਈਂਗ ਕਿਸ ਕਰ ਦੇ। ਐਂ ਕਰ ਦੇ, ਐਂ ਕਰ ਦੇ। ਗੰਦਾ। ਕਿਹਦਾ ਪੁੱਤ? ਦੀਦੀ ਦਾ ਨਹੀਂ ਹੈਗਾ। ਦੀਦੀ ਉਹ 100 ਦਿੰਦੀ ਹੁੰਦੀ ਆ। ਐ ਦੱਸ, ਟੈਚੀ ਲੈਣੀ ਨਹੀਂ? ਬੈਗ ਲੈਣਾ ਨਹੀਂ? ਲੈਣਾ ਹੈ ਨਾ? ਪਹਿਲਾਂ ਮੈਨੂੰ ਦੱਸ, ਲੈਣਾ ਹੈ ਨਾ? ਮੈਂ ਲੈ ਕੇ ਆਉਂਗੀ ਫਿਰ। ਕਿਆ, ਦੱਸ ਦੇ ਕਿਹਦਾ ਪੁੱਤ ਆ? ਬੋਲ, ਕਿਹਦਾ ਪੁੱਤ ਆ? ਉਹਦਾ ਕਿਹਦਾ? ਤੇਰਾ, ਦੀਦੀ ਦਾ। ਕਿਹਦਾ ਪੁੱਤ ਆ? ਇੱਕ ਫਲਾਈਂਗ ਕਿਸ, ਇੱਕ ਆਏ ਆ। ਪੀ ਕਿਹਦੀ ਆ? ਪੀ ਆ। ਆ ਕਿਹਦੀ ਪੀ ਆ? ਕਿੰਨੀ ਸੋਹਣੀ ਆ। ਨਾ ਗੰਦੀ, ਲੈ ਗੰਦੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਠੀਕ ਠਾਕ ਹੋਵੋਗੇ ਜੀ? ਠੀਕ ਹੈ ਜੀ, ਹੁਣ ਮੈਂ ਚੱਲਿਆ ਜੀ ਆਪਣੇ ਯਾਰ ਦੋਸਤ ਦੇ ਘਰ ਬੁੱਕ ਲੈਣ। ਦਿਖਾਉਂਦੇ ਤੁਹਾਨੂੰ ਪਿੰਡ ਦਾ ਲੋ ਜੀ। ਹਾਂ, ਸਾਡੇ ਚਾਚੂ ਦਾ ਘਰ ਨਵਾਂ ਬਣ ਰਿਹਾ ਹੈ, ਜੋ ਕਿ ਨਵਾਂ ਬਣ ਰਿਹਾ ਹੈ। ਆ ਆਂਟੀ।
ਜਾਣਾ ਕਿੱਥੇ ਆਪਾਂ ਨੇ? ਚੱਲੀ ਆ?
ਹਾਂ, ਨਾ ਮਾਲੀ ਆ।
ਮਾਲੇ ਜਾਣਾ?
ਆ ਅੰਕਲ ਦਾ ਘਰ ਹੋ ਗਿਆ, ਉਹ ਅਭੀ ਦੇ ਘਰ ਹੋ ਗਿਆ ਸਾਹਮਣੇ ਜਿਹੜਾ ਉਹ ਦੇਖ ਰਹੇ ਹੋ ਤੁਸੀਂ, ਉਹ ਵਾਲਾ।
ਹਾਂ, ਠੀਕ ਆ ਜੀ।
ਇੱਧਰ ਉਹ ਆਇਆ ਹੋ ਗਿਆ ਉਹ ਸਾਹਮਣੇ।
ਆਏ ਨਾਲ ਸੁਲਾ ਹੋਈ ਕਿ ਨਹੀਂ?
ਨਾ, ਬੁਲਾਉਂਦੇ ਨਹੀਂ। ਉਹ ਜੱਸੂ, ਜੱਸੂ ਹੋ ਗਿਆ, ਜੱਸੂ ਦਾ ਘਰ ਹੋ ਗਿਆ ਉਹ।
ਜੱਸੂ ਦਾ ਹੋਮ ਹੋ ਗਿਆ ਉਹ, ਹਾਂ।
ਆ ਨਵਕਰਨ ਵੀਰੇ ਦਾ ਹੋਮ ਹੋ ਗਿਆ।
ਕਾਲੇ ਚਾਚੇ ਨਾਲ ਦਾ ਹੋ ਗਿਆ।
ਅੱਜ ਜੱਸੂ ਦੇ ਚਾਚੇ ਦਾ ਹੋ ਗਿਆ।
ਕੋਲਾ ਆਉਂਦਾ, ਕੋਲਾ ਦਿਖਾ ਦੇ ਭਾਈ, ਕੋਲਾ।
ਆ ਗਿਆ ਘੋੜਾ ਜੀ।
ਹੁਣ ਆਪਾਂ ਨੇ ਜਾਣਾ ਕਿਹਦੇ ਘਰ ਹੈ?
ਆ ਜੀ ਉਧਰ ਜਿੱਥੇ ਆਪਾਂ ਪਹਿਲਾਂ ਗਏ ਉਦਣ ਬੁੱਕ ਲੈਣ।
ਉਹ ਕੁੜੀ ਦੇ ਘਰ?
ਹਾਂ।
ਉਹ ਕੁੜੀ ਨੇ ਫੇਰ ਨਹੀਂ ਕੰਮ ਕਰਿਆ ਵਾ ਹੁਣ।
ਉਹ ਰੀਤ।
ਮੁੰਡੇ ਦੇ ਲੈ ਜਾਓ।
ਉਹ ਝੱਲੀਆਂ ਦਾ ਮੁੰਡੇ ਤੇ ਕੰਪਲੀਟ ਹੀ ਨਹੀਂ। ਰੀਤ ਦਾ ਕੰਪਲੀਟ ਹੈ, ਉਹਨੇ ਚੈੱਕ ਵੀ ਕਰਾਇਆ ਹੋਇਆ।
ਅੱਛਾ, ਆਪਾਂ ਵੀ ਆਪੀ ਕਰਦਾ। ਅੱਛਾ, ਇੱਧਰ ਦੁਕਾਨ।
ਸੁੱਚਾ ਅੰਕਲ ਦੀ ਦੁਕਾਨ ਆ। ਖੁਸ਼ੀ ਹੈ, ਖੁਸ਼ੀ ਹੈ।
ਸਾਰੇ ਘਰ ਖੁਸ਼ੀ ਦਾ ਘਰ।
ਉਰੇ ਜਦ ਉਹ ਲੰਗਰ ਲੱਗਿਆ ਤੂੰ ਉਰੇ ਸੇਵਾ ਕਰਾਇਆ ਕਰਦੀ ਤੇ ਉਰੇ ਮੇਰਾ ਕੜਾ ਚੱਕ ਹੋ ਗਿਆ ਤੂੰ। ਇੱਧਰ ਨਹੀਂ, ਉਹ ਸਾਹਮਣੇ ਸਾਹਮਣੇ ਸਾਹਮਣੇ।
ਇੱਧਰ ਨੂੰ ਜਾਣਾ। ਅੱਛਾ, ਉਹ ਸਾਹਮਣੇ ਘਰ ਦੇ ਵਿੱਚ ਕੁੜੀ, ਹਾਂ, ਉਹ ਠੀਕ ਹੈ, ਉਹ ਕੰਮ ਕਰਦੀ ਹੈ, ਉਹ ਕਰਦੀ।
ਪਹਿਲਾਂ ਵੀ ਤਾਂ ਗਏ। ਰੀਤ।
ਰੀਤ, ਅੱਛਾ, ਉਹ ਕੁੜੀ ਦਾ ਨਾਮ ਆ। ਜਾ ਲਿਆ, ਬੰਦ ਕਰ।
ਉਹ ਬੁੱਕ ਮਿਲ ਗਈ।
ਉਹ ਹਾਂ।
ਹੁਣ ਅਸੀਂ ਚੱਲੇ ਘਰ ਨੂੰ ਵਾਪਸ।
ਚੱਲ ਬੈਠ।
ਖੜ ਜਾਓ।
ਚੱਲ।
ਮੈਂ
ਆਏ।
ਚਲੋ ਹੁਣ ਇੱਧਰ।
ਕਰਨ, ਤੇਰਾ ਕੰਮ ਕਾਹਤੇ ਨਹੀਂ ਕੰਪਲੀਟ ਹੁੰਦਾ? ਕੁੜੀ ਦਾ ਕਾਹਤੇ ਕੰਪਲੀਟ ਹੁੰਦਾ ਹਰ ਵਾਰ?
ਉਹ ਹਰ ਵਾਰ ਥੋੜੀ ਇਹਦਾ ਛੁੱਟ ਗਿਆ ਤਾਂ ਜਦ ਜਦ 7 ਦਿਨ ਦੀ ਗਏ ਨਹੀਂ ਤੇ ਤਦ ਆ।
ਹਾਂ। ਅੱਛਾ। ਹਾਂ। ਅੱਛਾ।
ਉਹਦੇ ਵਿੱਚ ਦੂਜਾ ਲੈਸਨ ਆ।
ਫੇਰ
ਉਹ ਨਹੀਂ ਕੰਪਲੀਟ ਤਾਂ।
ਤੇਰਾ ਕਾਹਤੇ ਨਹੀਂ ਤਾਂ ਕੰਪਲੀਟ? ਮੈਂ ਇਹ ਪੁੱਛਣਾ ਚਾਹੁੰਦੀ ਵੀ ਕੁੜੀ ਦਾ ਕਿੱਦਾਂ ਕੰਪਲੀਟ ਹੋ ਗਿਆ?
ਓ ਯਾਰ, ਆਪਾਂ ਨੇ 7 ਦਿਨ ਦੀ ਛੁੱਟੀ ਨਹੀਂ ਮਾਰੀ ਤੀ ਜਗ੍ਹਾ ਤੇ।
ਤੈਂ ਤਾਂ 7 ਦਿਨ ਦੀ ਛੁੱਟੀ ਨਹੀਂ ਮਾਰੀ। ਕਿੱਦਾਂ ਕੰਮ ਆ ਪਹਾੜਾਂ ਦੀ ਛੁੱਟੀ ਦਾ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿਆ ਕਰੂੰਗੇ ਅੱਜ ਕੱਲ੍ਹ ਦੇ ਨਿਆਣੇ।
ਆ ਮੇਰੇ ਦਾ ਹੋ ਗਿਆ ਘਰ। ਗਰਾਊਂਡ ਨੱਟ ਇਹਨਾਂ ਨੇ ਐਂ ਛੱਡਿਆ ਹੋਇਆ, ਕਿਸੇ ਨੇ ਖੋਲ ਕੇ ਲੈ ਜਾਣਾ।
ਆਏ ਨਹੀਂ ਲੈ ਕੇ ਪਤਾ ਨੈਟ ਕਿਆ ਕਰਨਾ ਕਿਸੇ ਨੇ ਕੋਈ।
ਖੇਲਣਾ ਨਹੀਂ ਆਣਾ, ਖੇਲ ਲਾਂਗੇ ਅੱਗੇ ਲੈ। ਉਹ ਸਾਹਿਬਜ਼ਾਦੇ ਵੀਰਿਆਂ ਦੇ ਘਰ, ਉਹ ਸਾਡਾ ਗੁਰਦੁਆਰਾ ਹੋ ਗਿਆ ਸਾਹਮਣੇ।
ਹੂੰ।
ਆ ਵੀਰਾ ਹੋ ਗਿਆ ਜਿਹੜਾ ਗੁਰਦੁਆਰੇ ਪਾਠ ਕਰੇ ਕਰਦਾ।
ਐ ਉਹਨਾਂ ਦਾ ਘਰ, ਹਾਂ, ਗੁਰਦੁਆਰੇ ਚ
ਇੱਧਰ ਵੀਰਾ ਕਰਨ ਵੀਰੇ ਨਹੀਂ।
ਸਾਰੇ ਗਈ
ਆ ਹੋ ਗਿਆ ਗਰਾਊਂਡ ਜਿੱਥੇ ਪਹਿਲਾਂ ਨੈਟ ਆ ਹੋ ਗਿਆ ਉਹ ਆਂਟੀ।
ਘਰ
ਆ ਹੋ ਗਿਆ ਵੀਰਾ ਗੁਰਨੂਰ ਵੀਰਾ।
ਯਾਰ ਮੂਹਰੇ ਤਾਂ ਗੱਡੀ ਆ ਰਹੀ ਇੱਕ ਬੱਚਾ
ਇੱਧਰ ਵੀ ਆ ਹੋ ਗਿਆ, ਇੱਧਰ ਆਹ ਹੋ ਗਿਆ, ਆ ਹੋ ਗਿਆ
ਗਲੀ ਪੁਰਾਣੇ ਘਰ ਦੀਆਂ।
ਗਲੀ। ਹਾਂ,
ਉਹ ਮੂਹਰੇ ਹਰਸ਼ਵੀਰ ਵੀਰਾ ਆ ਰਿਹਾ।
ਉਹ ਹਰਸ਼ਵੀਰ ਵੀਰਾ ਆਇਆ।
ਆਪਾਂ ਆਪਣੇ ਘੋਂਸਲੇ ਮੇ ਵਾਪਸ ਆ ਗਏ। ਚਲੋ ਜੀ, ਕਰੋ ਬੰਦ।